ਸਤਿ ਸ਼੍ਰੀ ਅਕਾਲ ਭਾਈ, ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
15-20 ਮਿੰਟ।
ਤੁਹਾਨੂੰ at least somebody, some medical person has talked to them, listen to their story. They should come and ਹਰ ਇੱਕ ਪੇਸ਼ੈਂਟ ਦੇ ਨਾਲ ਇੱਕ ਨਰਸ ਆਏਗੀ, ਉਸ ਤੋਂ ਬਾਅਦ ਮੈਡੀਕਲ ਡਾਕਟਰ ਦੇਖੇਗੀ। ਠੀਕ ਹੈ ਜੀ। ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਦੇਖਦੇ ਹੋ ਰੋਜ਼ ਤੁਸੀਂ?
सर, डेली पेशेंट हमारे पास आ जाते हैं सर, 40 या
ਅੱਛਾ, ਤੁਹਾਡੇ ਜਿਹੜਾ ਓਟ ਸੈਂਟਰ ਕਿੱਥੇ ਹੈ ਤੁਹਾਡਾ? ਕਿੰਨੇ ਪੇਸ਼ੈਂਟਸ ਆਉਂਦੇ ਆ ਉੱਥੇ?
Sir, daily patient, there is a variation, 100 to 150 के बीच में।
100 to 150। ਤੁਸੀਂ
ECG ਕਰ ਰਹੇ ਸੀ।
ECG ਦਾ ਇੱਕ ਬੰਦਾ ਕਰਦਾ ਹੋਵੇਗਾ ਨਾ, ਬਾਕੀ ਦੇ ਹੀ ਕਰਦੇ ਸੀ। ਚਲੋ, OPD ਕਿੱਧਰ ਹੈ ਤੁਹਾਡੇ? OPD ਕਿੱਥੇ ਆ?
OPD sir off side ਹੈ।
ਆ ਜਾਓ, ਆ OPD ਚੱਲਦਾ। ਸਵੇਰ ਦੀਆਂ 8 ਵਜੇ ਆਈਆਂ ਹੋਈਆਂ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਵੀ ਤੁਹਾਡਾ ਪੇਸ਼ੈਂਟਸ ਆਉਂਦਾ ਨਾ ਜੀ, ਇਹਨਾਂ ਨੂੰ ਹਿਸਟਰੀ ਲਿਖਣੀ ਸਿਖਾਓ। ਠੀਕ ਹੋ ਬੱਚੇ? ਫ੍ਰੈਕਚਰ?
ਕੱਲ ਸਰ ਪੋਸਟ ਆਪ ਕੱਲ ਹੋਈ ਹੈ ਸਰਜਰੀ।
ਓਕੇ। ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਆਇਆ ਨੂੰ, ਖੜੇ ਨੂੰ ਇੱਥੇ?
15 ਮਿੰਟ ਹੋ ਗਏ।
15 ਮਿੰਟ ਹੋ ਗਏ। ਤੁਹਾਨੂੰ ਵੀ ਬਾਈ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ? 15-20 ਮਿੰਟ ਹੋਏ।
ਲੰਬੀ ਲੰਬੀ ਲਾਈਨ ਲਾਉਣੀ ਪੈਂਦੀ ਜਿਹਦੇ ਗੋਡਿਆਂ ਦੇ।
ਇਹਨੂੰ 15 ਮਿੰਟ ਤੋਂ 5 ਮਿੰਟ ਤੇ ਲੈ ਕੇ ਆਵਾਂਗੇ ਜੀ, ਇਸੇ ਵਾਸਤੇ ਆਇਆ ਜੀ ਮੈਂ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਮੈਂ ਇਹੀ ਕੰਮ ਕਰਦਾ ਫਿਰਦਾ ਜੀ। ਦਵਾਈਆਂ ਮਿਲਣ ਲੱਗ ਗਈਆਂ ਹੁਣ?
ਹਾਂਜੀ।
ਇਹ ਵੀ ਠੀਕ ਕਰ ਦਾਂਗੇ।
ਦਵਾਈਆਂ ਤਾਂ ਹੀ ਮਿਲਦੀਆਂ।
ਇਹ ਵੀ ਠੀਕ ਕਰ ਦਾਂਗੇ। 1000 ਡਾਕਟਰ ਭਰਤੀ ਕਰ ਰਹੇ ਹਾਂ, ਉਹ ਵੀ ਸੌਖਾ ਹੋ ਜਾਊਗਾ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕਿੱਥੋਂ ਆਏ ਹੋ?
ਮੋਰਿੰਡੇ ਕੋਲ ਤੇ ਆਏ।
ਮੋਰਿੰਡੇ ਕੋਲ ਤੋਂ ਆਏ ਹੋ। ਕੀ ਤਕਲੀਫ ਹੈ?
ਛਾਤੀ ਤੋਂ।
ਇਹ ਚੈਸਟ। ਤੁਸੀਂ ਨਾ ਆਪਣੀ OPD setup ਕਰੋ। ਇੱਕ ਹਾਊਸ ਸਰਜਨ ਲਓ ਸਵੇਰੇ ਜਦੋਂ ਤੁਹਾਡੇ ਰਸ਼ ਆਵਰਸ ਹੈ।
ਸਰ।
4-6 ਨਰਸਿੰਗ ਸਟੂਡੈਂਟਸ ਲਓ।
ਠੀਕ ਹੈ ਸਰ।
ਜਦੋਂ ਤੁਹਾਡੇ ਕੋਲ ਆਉਂਦੇ ਆ, ਆਪਣੇ ਕੋਲੇ ਰੱਖੋ ਘੜੀ ਵਾਲਾ BP।
Sir.
ਉਹਨਾਂ ਦਾ BP, pulse, history ਸਾਰਾ ਕੁਝ ਉਹਨਾਂ ਦੀਆਂ। ਜੇ ਕੋਈ ਬੰਦਾ ਮੈਡੀਸਨ ਹੈ ਕਿ ਮੈਂ ਉਹ ਪੇਸ਼ੈਂਟ ਸੈਟੀਸਫਾਈਡ ਹੈ ਜਾਂ ਉਹਦੀਆਂ ਕੰਪਲੇਂਟਸ ਹੈ, nursing student should come and ਉਹਦੇ ਨਾਲ house surgeon should present to you.
ਸਰ। Sir, ਪੱਕਾ ਸਰ।
Increase your speed by 2 or 3 times.
ਠੀਕ ਹੈ ਸਰ।
ਇਹਨਾਂ ਦੇ ਲੋਕਾਂ ਦੇ ਇੱਥੇ ਸਾਹਮਣੇ ਬਹਿਣ ਵਾਸਤੇ ਸਟੋਰ ਲਗਾਓ ਜੀ। ਅੱਛਾ ਡਾਕਟਰ ਸਾਹਿਬ, ਕਿੰਨੀ ਤੁਹਾਡੇ ਹੋ ਜਾਂਦੀ OPD?
OPD around 80-90 plus ਕਦੇ ਹੋ ਗਈ 60।
ਹੋ ਜਾਂਦੀ ਹੈ। ਸਰਵਾਈਕਲ ਦੇ ਕਿੰਨੇ ਕੇਸਿਸ ਹੋਏ ਦੀ ਸਕਰੀਨਿੰਗ ਤੁਹਾਡੀ?
ਸਰ, ਕਾਫੀ ਆ ਰਹੇ ਹਨ ਸਰਵਾਈਕਲ ਦੇ।
ਕਾਫੀ ਆ ਰਹੇ।
ਆਯੁਸ਼ਮਾਨ ਚ ਵੀ ਕਵਰ ਕਰ ਰਹੇ ਹਾਂ।
ਦੇਖੋ, ਹੁਣ ਅਸੀਂ ਜਦੋਂ ਨਵੀਆਂ ਨੌਕਰੀਆਂ ਕੱਢ ਰਹੇ ਹਾਂ, ਉਹਦੇ ਚ ਅਪਲਾਈ ਕਰੋ। ਮੈਂ ਕਹਿੰਦਾ ਜਿਹੜੇ ਸਫਾਈ ਸੇਵਕ ਹੈ ਨਾ ਜੀ, ਉਹ ਤੁਸੀਂ ਇੱਥੇ ਕਰਦੇ ਕਰਦੇ, ਡਾਕਟਰ ਸਾਹਿਬ, ਇਹਨਾਂ ਦੇ ਕੈਰੀਅਰ ਪ੍ਰੋਗਰੈਸ਼ਨ ਦਾ ਬਣਾਓ ਪਲਾਨ ਇਹਨਾਂ ਦਾ। ਬਹੁਤ ਸਾਰੇ ਸਾਡੇ ਜਿਹੜੇ ਸਫਾਈ ਸੇਵਕ ਹੈ ਨਾ ਜੀ, ਕੋਈ ANM ਬਣ ਗਿਆ, ਕੋਈ OT assistant ਬਣ ਗਿਆ। ਹੌਲੀ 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 ਦੂਜਾ ਵੀ ਕਰਦੇ ਹਾਂ, ਤੁਹਾਡਾ ਵੀ ਵਧਾਉਂਦੇ ਹਾਂ। ਦੇਖੋ, ਮੈਂ ਜਿਹੜੇ ਇਹ ਅਚਨਚੇਤ ਮੈਂ ਬਿਨਾਂ ਦੱਸੇ ਤੋਂ ਜਿਹੜੇ ਚੈੱਕ ਹੈ, ਮੈਂ ਕਰਦਾ ਰਹਿੰਦਾ। ਅੱਜ ਮੈਂ ਸਾਰਾ ਦਿਨ ਇਹੀ ਕੰਮ ਕਰ ਰਿਹਾ ਜੀ। ਮੈਂ ਮਰੀਜ਼ਾਂ ਨਾਲ ਗੱਲ ਕਰਦਾ ਜਾ ਕੇ, ਉਹਨਾਂ ਨੂੰ ਦੇਖਦਾ ਜਿਸ ਤਰ੍ਹਾਂ ਇੱਥੇ ਬਾਈ ਐਂਡ ਲਾਰਜ ਠੀਕ ਹੈ, ਡਾਕਟਰ ਪੇਸ਼ੈਂਟਸ ਦੇਖ ਰਹੇ ਆ, ਮਰੀਜ਼ ਬਹੁਤ ਆ ਰਹੇ ਆ, ਦਵਾਈਆਂ ਮਿਲ ਰਹੀਆਂ, ਲੋਕ ਖੁਸ਼ ਹੈਗੇ ਆ। ਲੇਕਿਨ ਜਿਹੜਾ ਮੇਰਾ ਕ੍ਰਿਟੀਕਲ ਰਿਵਿਊ ਹੁੰਦਾ, ਉਹਦੇ 'ਚ ਇਹ ਹੁੰਦਾ ਕਿ ਜਿਹੜੇ ਪੇਸ਼ੈਂਟ ਹੈ, ਜੇ ਉਹਨਾਂ ਨੂੰ ਓਪੀਡੀ ਦੀ ਰਜਿਸਟ੍ਰੇਸ਼ਨ ਤੇ 15 ਮਿੰਟ ਲੱਗਦੇ ਆ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਉਹਨੂੰ 5 ਮਿੰਟ ਤੇ ਲੈ ਕੇ ਆਓ। ਉਹਦੇ ਵਾਸਤੇ ਕੀ ਕਰਨਾ, ਉਹ ਸਾਰਾ ਅਸੀਂ ਡਿਸਕਸ ਕੀਤਾ। 5 ਮਿੰਟ ਤੋਂ ਜ਼ਿਆਦਾ ਵੇਟਿੰਗ ਨਹੀਂ। ਜਿੱਥੇ ਪੇਸ਼ੈਂਟ ਡਾਕਟਰ ਦੇ ਕਮਰੇ ਦੇ ਬਾਹਰ ਵੀ ਵੇਟ ਕਰਦਾ, ਉੱਥੇ ਉਹਨਾਂ ਦੇ ਬਹਿਣ ਦੀ ਜਗ੍ਹਾ ਹੋਣੀ ਚਾਹੀਦੀ ਹੈ। ਪੀਣ ਲਈ ਪਾਣੀ ਹੈ। ਇਹ ਬਿਲਡਿੰਗ ਤਾਂ ਖੈਰ ਬਹੁਤ ਵਧੀਆ ਹੈਗੀ ਹੈ, ਦੂਜੀ ਬਿਲਡਿੰਗ ਦੇ ਵਿੱਚ ਵੀ ਕੋਈ ਸਹੂਲਤਾਂ ਜਿਹੜੀਆਂ ਹੈਗੀਆਂ ਹੋਰ ਵਧਾਵਾਂਗੇ ਅਸੀਂ। ਸੋ ਇਸ ਤਰ੍ਹਾਂ ਜਿਹੜੀ ਪੇਸ਼ੈਂਟ ਫੀਡਬੈਕ ਹੈ, ਉਹ ਮੇਰੇ ਵਾਸਤੇ, ਜੇ ਮਰੀਜ਼ ਖੁਸ਼ ਹੈ ਤਾਂ ਰੱਬ ਖੁਸ਼ ਹੈ।